ਮੇਰਾ ਸ਼ੰਕਰ ਭਾਰਦਵਾਜ ਜੀ। ਉਹ ਬਾਬੂ ਸਿੰਘ ਕਲੋਨੀ, ਗਲੀ ਨੰਬਰ 4, 153 ਸੀ ਹੈ, ਜੋ ਮੇਰੀ ਮਾਤਾ, ਮੇਰੇ ਭੈਣ ਭਰਾ ਤੇ ਅਸੀਂ ਉੱਥੇ ਰਹਿੰਦੇ ਹਾਂ। ਤੇ ਇੱਕ ਘਰ ਮੇਰਾ ਆਦਰਸ਼ ਕਲੋਨੀ ਵੀ ਹੈ ਜਿੱਥੇ ਮੈਂ ਰਹਿੰਦਾ। ਪਰ ਰਾਤ ਇੱਕ ਹਾਦਸੇ ਵਾਲੀ ਗੱਲ ਸੀ ਵੀ 40 ਤੋਂ 50 ਜਣੇ ਉੱਥੇ ਇਕੱਠੇ ਹੋ ਕੇ ਆਏ, ਆ ਕੇ ਜਿਨ੍ਹਾਂ ਨੇ ਤਲਵਾਰਾਂ ਲਹਿਰਾਈਆਂ ਤੇ ਐਨ ਗੇਟ ਤੇ ਬਿਲਕੁਲ ਅੰਦਰ ਵੜਨ ਲੱਗੇ ਵੀ ਬਿਲਕੁਲ ਮਤਲਬ ਕਿਸੇ ਪ੍ਰਕਾਰ ਦਾ ਮਤਲਬ ਨਾ ਕੋਈ ਇਹ ਕਹੀਏ ਵੀ ਲੋਕਤੰਤਰ ਦਾ ਬਿਲਕੁਲ ਅਪਮਾਨ ਹੋ ਰਿਹਾ ਵੀ ਕੋਈ ਵੀ ਕਿਸੇ ਪ੍ਰਕਾਰ ਦੀ ਵੀ ਪੁਲਿਸ ਵੱਲੋਂ ਲਾ ਲਈਏ ਵੀ ਖੌਫ ਨਹੀਂ ਹੈ ਕਿਸੇ ਨੂੰ ਕਿਸੇ ਪ੍ਰਕਾਰ ਦਾ। ਉਹਨਾਂ ਨੇ ਤਲਵਾਰਾਂ ਲਹਿਰਾ ਕੇ ਬਹੁਤ ਹੀ ਜ਼ਿਆਦਾ ਮੇਰੇ ਪਰਿਵਾਰ ਨੂੰ ਟੌਰਚਰ ਕੀਤਾ ਤੇ ਇੱਟਾਂ ਰੋੜੇ ਮਤਲਬ ਮਾਰ ਕੇ ਬਿਲਕੁਲ ਬਿਲਕੁਲ ਕਾਨੂੰਨ ਨਾਮ ਦੀ ਕੋਈ ਵੀ ਚੀਜ਼ ਨਹੀਂ ਹੈਗੀ ਹੈ ਵੀ ਕਾਨੂੰਨ ਤੋਂ ਕੁਛ ਨਹੀਂ ਡਰ ਹੈ।
ਕੌਣ ਸੀ ਇਹ ਬੰਦੇ?
ਨਹੀਂ, ਮੈਨੂੰ ਇਹਦੇ ਬਾਰੇ ਪਤਾ ਨਹੀਂ ਸੀ ਕਿਉਂਕਿ ਮੈਂ ਬਾਹਰ ਸੀਗਾ। ਅਚਾਨਕ ਜਦੋਂ ਮੈਨੂੰ ਫੋਨ ਕੀਤਾ ਗਿਆ ਤੇ ਮੈਂ ਉੱਥੇ ਪਹੁੰਚਿਆ ਤੇ ਪਹੁੰਚੇ ਜਦੋਂ ਦੇਖਿਆ ਤਾਂ ਪਰਿਵਾਰ ਬਹੁਤ ਸਹਿਮਤ ਸੀਗਾ ਸਾਰਾ, ਬੱਚੇ ਰੋ ਰਹੇ ਸੀਗੇ ਕਿਉਂਕਿ ਇੱਕਦਮ ਕਿਸੇ ਦੇ ਘਰ ਦੇ ਵਿੱਚ ਕੋਈ ਆ ਕੇ ਵੜ ਜਾਵੇ, ਤੋੜ ਭੰਨ ਕਰੇ, ਮਾਰ ਕਟਾਈ ਕਰੇ, ਲੜਾਈ ਦੰਗਾ ਕਰੇ ਤੇ ਉਹ ਬਹੁਤ ਹੀ ਹਾਦਸੇ ਵਾਲੀ ਗੱਲ ਹੈ।
ਕੋਈ ਹਥਿਆਰ ਵੀ ਸੀ ਜੀ ਉਹਨਾਂ ਕੋਲ?
ਹਥਿਆਰ ਉਹਨਾਂ ਕੋਲ ਮੈਂ ਕਹਿ ਦਿੰਦਾ ਤਲਵਾਰਾਂ, ਗੰਡਾਸੇ, ਛੁਰੇ, ਚਾਕੂ, ਅਸਲਾ ਵੀ ਬਹੁਤ ਕੁਝ ਸੀਗਾ ਉਹਨਾਂ ਕੋਲ ਉੱਥੇ। ਨਹੀਂ, ਮੇਰੇ ਨਾਲ ਕਿਸੇ ਪ੍ਰਕਾਰ ਦੀ ਕੋਈ ਲੜਾਈ ਨਹੀਂ ਹੈਗੀ। ਮੇਰਾ ਇੱਕ ਰਿਹਾਇਸ਼ੀ ਘਰ ਆ ਉਹ ਤੇ ਬਾਕੀ ਉੱਥੇ ਕਲੋਨੀ 'ਚ ਕਿਸੇ ਨਾਲ ਕੋਈ ਝਗੜਾ ਹੋਏ ਉਹਦੇ ਬਾਰੇ ਮੈਂ ਕਹਿ ਨਹੀਂ ਸਕਦਾ।
ਕਾਰਨ ਕੀ ਮੰਨਦੇ ਹੋ ਹਮਲਾ ਕਰਨ ਦਾ, ਤੁਹਾਡੇ ਘਰ ਦੇ ਉੱਪਰ ਹਮਲਾ ਕਰਨ ਦਾ ਕਾਰਨ?
ਹਮਲਾ ਵੀ ਦੇਖੋ, ਮੈਂ ਤਕਰੀਬਨ ਕਲੋਨੀ 'ਚ ਸਭ ਨੂੰ ਪਤਾ ਹੀ ਹੁੰਦਾ ਹੈਗਾ ਵੀ ਇਹ ਬੰਦਾ ਕਿਸੇ ਪਾਰਟੀ ਨਾਲ ਜੁਆਇੰਟ ਹੈ, ਕਿਸੇ ਨੁਮਾਇੰਦਾ ਕਿਸੇ ਪਾਰਟੀ ਦਾ ਹੈਗਾ। ਤਾਂ ਇਸ ਕਰਕੇ ਮੈਂ ਬਜਰੰਗ ਦਲ ਹਿੰਦ ਦੇ ਵਿੱਚ ਹੈਗਾ ਤੇ ਉਹਦੇ ਕਰਕੇ ਸ਼ਾਇਦ ਇਹ ਹੋ ਸਕਦਾ। ਜੇਕਰ ਮੈਂ ਉਸ ਵੇਲੇ ਘਰੇ ਹੁੰਦਾ ਤਾਂ ਅੱਜ ਮੈਂ ਤੁਹਾਨੂੰ ਇਹ ਮੀਡੀਆ ਦੇ ਵਿੱਚ ਤੁਹਾਨੂੰ ਬਿਆਨ ਨਾ ਦੇ ਸਕਦਾ ਕਿਉਂਕਿ ਐਸਾ ਮੰਜ਼ਰ ਸੀਗਾ। ਉਹ ਹੋਰ ਤਾਂ ਛੱਡੋ, ਮੈਨੇ ਉਸੇ ਵੇਲੇ ਪੁਲਿਸ ਨੂੰ, ਥਾਣਾ ਬਖਸ਼ੀਵਾਲ ਪੈਂਦਾ, ਮੈਨੇ ਫੋਨ ਕਰਿਆ, ਮੈਨੇ ਉਹਨਾਂ ਨੂੰ ਕਿਹਾ ਜੀ ਕਿ ਜਾਨ ਮਾਲ ਦੀ ਬਹੁਤ ਲੋਕਾਂ ਦੇ ਬਹੁਤ ਹਮਲੇ ਹੋ ਰਹੇ, ਲੋਕ ਸਹਿਮੇ ਪਏ ਨੇ, ਘਰ ਦੇ ਵਿੱਚ ਬਹੁਤ ਪ੍ਰੋਬਲਮ ਹੋ ਰਹੀ ਹੈ। ਉਸ ਤੋਂ ਥੋੜ੍ਹੀ ਦੇਰ ਬਾਅਦ, ਲਗਭਗ ਅੱਧੇ ਪੌਣੇ ਘੰਟੇ ਬਾਅਦ ਇੱਕ ਫਾਇਰ ਹੁੰਦੇ ਨੇ, ਤਿੰਨ ਰਾਊਂਡ ਫਾਇਰ ਹੁੰਦੇ ਨੇ, ਤਿੰਨ ਗੋਲੀਆਂ। ਜਿਹੜੇ ਬੱਚੇ ਮਤਲਬ ਸਾਡੇ ਬਾਬੂ ਸਿੰਘ ਕੋਲੋਂ ਸੀਗੇ, ਗੌਰਵ ਨਾਂ ਦਾ ਲੜਕਾ ਸੀਗਾ, ਉਹ ਕਿਤੇ ਜਾ ਰਿਹਾ ਸੀਗਾ ਤੇ ਬਾਬੂ ਦਰਸ਼ਨਾ ਕੋਲੋਂ ਸੀਗੇ, ਉੱਥੇ ਹੀ ਉਹਦੇ ਹਵਾਈ ਫਾਇਰ ਕਰੇ, ਮਤਲਬ ਤਿੰਨ ਰਾਊਂਡ ਫਾਇਰ ਕਰੇ, ਇੱਕ ਗੋਲੀ ਜਿਹੜਾ ਉਹਦੇ ਪੱਟ 'ਤੇ ਲੱਗੀ ਆ। ਮਤਲਬ ਦੇਖੋ, ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਗੋਲੀਆਂ ਚੱਲਣ ਤੇ ਇਹੋ ਜਿਹੇ ਹਾਦਸੇ ਹੋਣ, ਇਹ ਬਹੁਤ ਵੱਡੀ ਗੱਲ ਹੈ। ਪਰ ਜੇਕਰ ਅਸੀਂ ਬਚਾਓ ਨਾ ਕਰਦੇ ਜਾਂ ਕਲੋਨੀ ਵਾਲੇ ਨਾ ਰਲਦੇ ਤਾਂ ਅੱਜ ਸ਼ਾਇਦ ਬਹੁਤ ਬੜੇ ਹਾਦਸੇ ਹੋਣੇ ਸੀਗੇ, ਪਰ ਹਾਦਸੇ ਟਲ ਗਏ। ਕਾਰਵਾਈ ਵੀ ਪ੍ਰਸ਼ਾਸਨ ਨੂੰ ਚਾਹੀਦਾ ਵੀ ਸਾਡਾ ਧਿਆਨ ਕਰਨ, ਕਲੋਨੀ ਦੇ ਵਿੱਚ ਮੇਰੀ ਜਿਹੜੀ ਪਰਿਵਾਰ ਦੀ ਔਰ ਜਾਨ ਮਾਲ ਦੀ ਰੱਖਿਆ ਕਰਨ ਤੇ ਪਰਿਵਾਰ ਸਹਿਮਿਆ ਪਿਆ, ਸਾਡੀ ਮਦਦ ਕਰਨ ਤੇ ਪੁਲਿਸ ਜ਼ਿਆਦਾ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਪ੍ਰਸ਼ਾਸਨ ਕਰੇ ਉਹਦੇ ਨਾਲ।
ਇਹੀ ਮੁੰਡਾ ਜਿਹਨੇ ਇਹਦੇ ਘਰੇ ਹਮਲਾ ਕੀਤਾ। ਰਾਜੇਸ਼ ਕੌਸ਼ਿਕ, ਆਲ ਇੰਡੀਆ ਸ਼ਿਰੋਮਣੀ ਮੰਦਰ ਪ੍ਰਬੰਧਕ ਕਮੇਟੀ ਦਾ ਕਾਰਜਕਾਰਨੀ ਰਾਸ਼ਟਰੀ ਅਧਿਅਕਸ਼ ਹੈ।
ਮੈਟਰ ਤਾਂ ਇਹ ਹੈ ਕਿ ਛੋਟੀ ਜਿਹੀ ਉਮਰ ਦੇ ਮੁੰਡੇ ਹੈ। ਅਬਲੋਵਾਲ ਜਿੰਨੀ ਵਾਰ ਅਸੀਂ ਆਏ ਹਾਂ ਤੇ ਉੱਥੇ ਬਹੁਤ ਜ਼ਿਆਦਾ ਗਦਰ ਹੁੰਦਾ। ਸ਼ੰਕਰ ਭਾਰਦਵਾਜ ਜੀ ਦੇ ਘਰੇ ਜਦੋਂ ਅਟੈਕ ਹੋਇਆ, ਸਾਨੂੰ ਪਤਾ ਲੱਗਿਆ। ਸਾਡਾ ਹਿੰਦੂ ਲੀਡਰ ਹੈ, ਸ਼ਿਵ ਸੈਨਾ 'ਚ ਵੀ, ਬਜਰੰਗ ਦਲ 'ਚ ਵੀ ਇਹਨਾਂ ਨੇ ਕੰਮ ਕੀਤਾ, ਸਾਡੇ ਨਾਲ ਬਹੁਤ ਕੰਮ ਕੀਤਾ। ਤੇ ਇਹ ਜੀ ਜਿਹੜੀ ਘਟਨਾ ਹੁੰਦੀ ਹੈ, ਇਸ ਦਾ ਮਤਲਬ ਪੁਲਿਸ ਪ੍ਰਸ਼ਾਸਨ ਦੀ ਪਕੜ ਨਹੀਂ ਹੈ। ਜਿਹੜੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ, ਬਹੁਤ ਬੁਰਾ ਹਾਲ ਹੈ ਬੱਚਿਆਂ ਦਾ। ਜਿਹੜੇ ਮੁੰਡੇ ਨੇ ਇਹਨਾਂ ਦੇ ਘਰੇ ਹਮਲਾ ਕੀਤਾ, ਮਨਿੰਦਰ ਨੇ, ਥੋੜ੍ਹੀ ਦੇਰ ਬਾਅਦ ਉਹ ਗੋਲੀਆਂ ਚਲਾ ਰਹੇ ਆ। ਤਿੰਨ ਫਾਇਰ ਕੱਢੇ ਆ, ਇੱਕ ਫਾਇਰ ਗੌਰਵ ਨਾਮ ਦੇ ਮੁੰਡੇ ਦੇ ਪੱਟ 'ਚ ਵੱਜਿਆ, ਦੋ ਉੱਪਰ ਦੀ ਨਿਕਲ ਗਏ ਨੇ। ਉਹਦੀ ਵੀ ਹੁਣ ਅਸੀਂ ਖਬਰ ਲੈਣ ਆਏ ਸੀ ਰਜਿੰਦਰਾ 'ਚ। ਮੇਰਾ ਸੰਗਠਨ ਆਇਆ ਸੀ, ਬਜਰੰਗ ਦਲ ਦੇ ਨੁਮਾਇੰਦੇ ਆਏ ਸੀ, ਸਾਡੇ ਕਾਫੀ ਸੰਗਠਨ ਇੱਥੇ ਆ ਕੇ ਗਏ ਹੈ। ਤੇ ਮਤਲਬ ਕਿ ਪੁਲਿਸ ਪ੍ਰਸ਼ਾਸਨ ਨੂੰ ਥੋੜ੍ਹਾ ਜਿਹਾ ਸ਼ਿਕੰਜਾ ਕੱਸਣਾ ਪੈਣਾ, ਨਹੀਂ ਤਾਂ ਲੋਕਾਂ ਦਾ ਵਿਸ਼ਵਾਸ ਉੱਠ ਜਾਏਗਾ ਪੁਲਿਸ। ਅਸੀਂ ਐਸਐਸਪੀ ਸਾਹਿਬ ਤੋਂ ਆਪਣੇ ਸੰਗਠਨ ਵੱਲੋਂ ਇਹੀ ਮੰਗ ਕਰਦੇ ਹਾਂ ਕਿ ਸ਼ੰਕਰ ਭਾਰਦਵਾਜ ਜੀ ਦਾ ਪਰਿਵਾਰ ਦਾ ਹੌਸਲਾ ਕਿਵੇਂ ਵਧੇ, ਇਹ ਇਸ ਤੇ ਧਿਆਨ ਦਿੱਤਾ ਜਾਵੇ ਤੇ ਇਹਨਾਂ ਦੀ ਸੁਰੱਖਿਆ ਲਈ ਕੋਈ ਇੰਤਜ਼ਾਮ ਕੀਤਾ ਜਾਵੇ।